ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਾਰਜਸਾਧਕ ਅਫ਼ਸਰ ਨਾਭਾ ਦੀ ਸਰਕਾਰੀ ਕੋਠੀ ਨੂੰ ਕਿਸਾਨਾਂ ਵੱਲੋਂ ਘੇਰਾ ਪਾ ਲਿਆ ਗਿਆ। ਘੇਰਾ ਇਸ ਕਰਕੇ ਪਾਇਆ ਕਿ ਜਿਹੜਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀ, ਉਹ ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਨਾਭੇ ਦੇ ਪਲਾਟ 'ਚੋਂ ਜੋ ਬਰਾਮਦ ਹੋਇਆ ਸੀ, ਜੋ ਕਿ ਪੰਕਜ ਪੱਪੂ ਆ, ਸੁਜਾਤਾ ਚਾਵਲਾ ਦਾ ਪਤੀ ਆ, ਨਾਭਾ ਨਗਰ ਕੌਂਸਲ ਦੀ ਪ੍ਰਧਾਨ ਆ, ਜੋ ਕਿ ਲੰਬੀ ਛੁੱਟੀ ਤੇ ਚੱਲ ਰਹੀ ਆ। ਹੁਣ ਕਿਸਾਨਾਂ ਨੂੰ ਸ਼ੱਕ ਹੋਇਆ ਕਿ ਸਰਕਾਰੀ ਕੋਠੀ ਆ ਜਿਹੜੀ, ਇਸ ਦੇ ਵਿੱਚ ਕਿਸਾਨਾਂ ਦਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ, ਕਹਿੰਦੇ ਸਾਨੂੰ ਸ਼ੱਕ ਆ ਵੀ ਇੱਥੇ ਦੱਬਿਆ ਹੋਇਆ ਹੋ ਸਕਦਾ, ਜਿਸ ਤਰ੍ਹਾਂ ਕਿ ਟਰਾਲੀ ਦੇ ਵਿੱਢ ਜਾਂ ਡਾਲੇ, ਗੈਸ ਸਿਲੰਡਰ, ਭੱਠੀਆਂ, ਕਾਫੀ ਕੁਝ ਦੱਸ ਰਹੇ ਨੇ। ਸੀਆਈਏ ਪਟਿਆਲਾ ਦੇ ਮੁਲਾਜ਼ਮ ਵੀ ਪਹੁੰਚੇ ਸਨ, ਪਰ ਉਹ ਦਿੱਕਤ, ਕਾਨੂੰਨੀ ਦਿੱਕਤ ਕਾਰਨ ਹੁਣ ਰੁਕਣਾ ਪੈ ਗਿਆ, ਕਿਉਂਕਿ ਐਸਡੀਐਮ ਜਾਂ ਤਹਿਸੀਲਦਾਰ ਇਹ ਸਰਕਾਰੀ ਕੋਠੀ ਦੇ ਵਿੱਚ ਆ ਕੇ ਜਿੱਥੋਂ ਕਿਸਾਨ ਦੱਸ ਰਹੇ ਨੇ ਵੀ ਇੱਥੇ ਸਾਨੂੰ ਸ਼ੱਕ ਆ, ਉਹ ਉੱਥੋਂ ਪਟਾਇਆ ਜਾਊਗਾ ਜੇਸੀਬੀ ਮਸ਼ੀਨ ਦੇ ਨਾਲ। ਕਿਸਾਨਾਂ ਦਾ ਸ਼ੱਕ ਆ ਜਾਂ ਪੱਕੀ ਗੱਲ ਆ, ਕਿਸਾਨਾਂ ਲਵੇ ਕੀ ਸਬੂਤ ਨੇ, ਉਹ ਬਿਲਕੁਲ ਉਦੋਂ ਪਤਾ ਲੱਗੂਗਾ ਜਦੋਂ ਕੋਠੀ ਦੀ ਪੱਟ ਪਟਾਈ ਹੋਊਗੀ, ਉਹ ਸਮਾਨ ਬਰਾਮਦ ਹੁੰਦਾ ਜਾਂ ਵੈਸੇ ਕਿਸੇ ਵੱਲੋਂ ਕੋਈ ਚੱਕ ਜਾਂ ਉਂਗਲ ਲਗਾਈ ਗਈ ਆ, ਉਹ ਬਾਅਦ ਦਾ ਵਿਸ਼ਾ, ਕਿਉਂਕਿ ਕਿਸਾਨ ਵੀ ਕਿਸੇ ਨਾ ਕਿਤੇ ਪੱਕੀ ਗੱਲ ਕਾਰਨ ਹੀ ਇਸ ਸਰਕਾਰੀ ਕੋਠੀ ਦੇ ਅੱਗੇ ਖੜ੍ਹੇ ਨੇ। ਪੱਕਾ ਮੋਰਚਾ ਜਿਹੜਾ ਕਿਸਾਨਾਂ ਵੱਲੋਂ ਲਗਾ ਦਿੱਤਾ ਗਿਆ, ਪਰ ਹੁਣ ਜਦੋਂ ਸਰਕਾਰੀ ਮੁਲਾਜ਼ਮ, ਐਸਡੀਐਮ ਜਾਂ ਤਹਿਸੀਲਦਾਰ ਕਿਸਾਨਾਂ ਦੇ ਨਾਲ ਇਸ ਕੋਠੀ ਦੇ ਵਿੱਚ ਮਸ਼ੀਨ ਲੈ ਕੇ ਪਹੁੰਚਣਗੇ, ਉਹ ਜਗ੍ਹਾ ਪੱਟਣਗੇ, ਉਸ ਤੋਂ ਬਾਅਦ ਹੀ ਕਲੀਅਰ ਹੋ ਸਕਦਾ। ਉਸ ਤੋਂ ਪਹਿਲਾਂ ਕੁਛ ਨਹੀਂ ਕਿਹਾ ਜਾ ਸਕਦਾ ਕਿ ਜੇ ਸਮਾਨ ਬਰਾਮਦ ਹੁੰਦਾ ਫਿਰ ਪੱਕੀ ਚੋਰੀ ਹੈ, ਜੇ ਨਹੀਂ ਹੁੰਦਾ ਤਾਂ ਕਿਸੇ ਦੀ ਉਂਗਲਬਾਜ਼ੀ ਲੱਗ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਪੱਧਰ ਤੇ ਸਮਾਨ ਆ ਉਰੇ, ਜਿਵੇਂ ਟਰਾਲੀ ਦੇ ਵਿੱਢ ਵਗੈਰਾ, ਜਿਹੜੇ ਡਾਲੇ ਵਗੈਰਾ, ਉਹ ਸਾਨੂੰ ਸੰਭਾਵਨਾ ਵੀ ਇੱਥੇ ਹੈਗੀ ਆ। ਸੋ ਸਾਡਾ ਮੋਰਚਾ ਜਿਹੜਾ ਇਹ ਲਗਾਤਾਰ ਪੱਕਾ ਮੋਰਚਾ, ਕਿਉਂਕਿ ਸਮਾਨ ਦੀ ਜਿਹੜੀ ਅਸੀਂ ਇਹ ਰਿਪੋਰਟ ਕਰਾਈ ਸੀ, ਉਹ ਲੰਮੇ ਸਮੇਂ ਤੋਂ ਲਮਕ ਰਹੀ ਆ, ਉਹਦੀ ਕਾਰਜਕਾਰੀ ਢਿੱਲੀ ਹੋਣ ਕਾਰਨ ਅਸੀਂ ਇਹ ਮੋਰਚਾ ਪੱਕਾ ਲਾਇਆ। ਸੋ ਮਾਲ ਜਿੰਨਾ ਚਿਰ ਬਰਾਮਦ ਨਹੀਂ ਹੁੰਦਾ, ਓਨਾ ਚਿਰ ਅਸੀਂ ਪੱਕੇ ਤੌਰ ਤੇ ਬਾਈ ਜੀ ਬੈਠੇ ਹਾਂ।
ਹੋਰ ਵਿੱਢਾਂ ਤੋਂ ਇਲਾਵਾ ਹੋਰ ਕੀ ਕੀ ਹੋ ਸਕਦਾ?
ਦੇਖੋ, ਇਹ ਟਰਾਲੀਆਂ ਖਾਲੀ ਨਹੀਂ ਆਈਆਂ, ਜਿਹੜੀਆਂ ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ, ਇਹ ਟਰਾਲੀਆਂ ਭਰ ਕੇ ਆਈਆਂ ਬਾਈ ਸਮਾਨ ਦੀਆਂ। ਏਸੀ, ਕੂਲਰ, ਪੱਖੇ, ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਸਾਡੇ ਸ਼ੰਭੂ ਮੋਰਚੇ ਦਾ ਸਮਾਨ ਆ, ਉਹ ਇੱਥੇ ਜਾਣੀ ਈਡੀਓ, ਜਿਹੜਾ ਈਓ ਦਫ਼ਤਰ ਨਗਰ ਕੌਂਸਲ ਨਾਭਾ ਦਾ, ਇਹਦੇ ਵਿੱਚ ਹੋਣ ਦੀ ਸੰਭਾਵਨਾ ਜਾਣੀ ਸਾਡੇ ਸੂਤਰਾਂ ਨੇ ਦੱਸਿਆ। ਸੋ ਅਸੀਂ ਪੱਕਾ ਮੋਰਚਾ ਲਾਈ ਬੈਠੇ ਆ ਬਾਈ। ਉਹਨੂੰ ਬਾਈ ਕਢਵਾਉਣਾ, ਉਹ ਕਹਿੰਦੇ ਜੀ ਇਹ ਤਾਂ ਮੈਜਿਸਟ੍ਰੇਟ ਜਾਂ ਐਸਡੀਐਮ ਜਾਂ ਤਹਿਸੀਲਦਾਰ ਦੀ ਹਾਜ਼ਰੀ 'ਚ ਹੋ ਸਕਦਾ। ਕਹਿੰਦੇ ਕਾਗਜ਼ ਕਾਰਵਾਈ ਸਾਨੂੰ ਕਰਨੀ ਪਊ। ਸੋ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਖੁੱਲ੍ਹਾ ਵੀ ਕੋਈ ਗੱਲ ਨਹੀਂ, ਜਿੰਨਾ ਟਾਈਮ ਤੁਸੀਂ ਲੈਣਾ, ਜਦੋਂ ਤੁਸੀਂ ਕਾਗਜ਼ ਕਾਰਵਾਈ ਕਰਕੇ ਸਾਨੂੰ ਟਾਈਮ ਦਿਓਗੇ, ਅਸੀਂ ਮਤਲਬ ਬੈਠੇ ਹਾਂ ਉਰੇ ਓਨਾ ਚਿਰ।
ਬਿਲਕੁਲ।
ਖੁਫੀਆ ਸੂਤਰਾਂ ਤੋਂ ਖਬਰਾਂ ਮਿਲੀਆਂ ਨੇ ਕਿ ਜਿਹੜਾ ਸੰਭੂ ਤੋਂ ਸਮਾਨ ਆਇਆ ਟਰਾਲੀਆਂ ਭਰ ਭਰ ਕੇ ਉਰੇ, ਤੇ ਉਹ ਸਮਾਨ ਇਸ ਕੋਠੀ ਦੇ ਅੰਦਰ ਆ, ਕੁਛ ਸਮਾਨ ਸਾਡਾ। ਸੇ ਅਸੀਂ ਐਸਐਸਪੀ ਦਫ਼ਤਰ ਸਾਡਾ ਵਫਦ ਕਿਸਾਨ ਮਜ਼ਦੂਰ ਮੋਰਚੇ ਦਾ ਮਿਲਿਆ। ਸੋ ਉਹਨਾਂ ਨੇ ਟੀਮ ਭੇਜੀ ਸੀ ਅੱਜ। ਉਹ ਕਹਿੰਦੇ ਵੀ ਐਸਡੀਐਮ ਦੀ ਮਨਜ਼ੂਰੀ ਨਾਲ, ਤਹਿਸੀਲਦਾਰ ਦੀ ਮਨਜ਼ੂਰੀ ਨਾਲ ਅਸੀਂ ਫੇਰ ਪਟਾਵਾਂਗੇ। ਅਸੀਂ ਮੋਰਚਾ ਪੱਕਾ ਲਈ ਬੈਠੇ ਹਾਂ ਉਰੇ। ਜਦੋਂ ਵੀ ਉਹ ਪਟਵਾਉਂਦੇ ਨੇ, ਚਾਹੇ ਉਹ ਥੱਲੇ ਦੱਬਿਆ ਹੋਵੇ ਧਰਤੀ ਦੇ ਜਾਂ ਅੰਦਰ ਕਮਰਿਆਂ 'ਚ ਹੋਵੇ ਜਾਂ ਕਿਤੇ ਹੋਰ ਹੋਵੇ ਇਹਨਾਂ ਦੀਆਂ ਗੱਡੀਆਂ ਦੇ ਵਿੱਚ, ਕਿਉਂਕਿ ਸ਼ੱਕ ਦੇ ਦਾਇਰੇ 'ਚ ਇਹ ਆ ਕਿ ਨਾਭੇ 'ਚ ਕੱਲੀਆਂ ਉਹ ਦੋ ਟਰਾਲੀ ਨਹੀਂ ਆਈਆਂ, ਬਹੁਤ ਵੱਡਾ ਸਮਾਨ ਆਇਆ। ਕਿਉਂਕਿ
ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸਾਨ ਭਰਾਵਾਂ ਨੂੰ ਵੀ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਇੱਕ ਦੋ ਐਮਸੀ ਜਿਹੜੇ ਉਲਟ ਹੋਏ ਹੋਏ ਨੇ, ਇਹ ਸਾਰੀ ਉਹਨਾਂ ਦੀ ਕਾਰਸਤਾਨੀ ਹੈ। ਪਹਿਲਾਂ ਜਿਹੜੀ ਵਰਕਸ਼ਾਪ 'ਚੋਂ ਜਿੱਥੋਂ ਟਾਇਰ ਮਿਲੇ ਤੀ, ਉਹਦਾ ਵੀ ਸਾਰਾ ਸਿਸਟਮ ਉਹਨਾਂ ਨੇ ਬਣਾਇਆ ਤੀ। ਤੇ ਹੁਣ ਲਗਭਗ 25 ਅਗਸਤ ਤੋਂ ਅਸੀਂ ਛੁੱਟੀ ਤੇ ਆ। ਮੇਰੀ ਪਤਨੀ ਜਿਹੜੇ ਨੇ ਨਗਰ ਕੌਂਸਲ ਪ੍ਰਧਾਨਗੀ ਤੋਂ ਛੁੱਟੀ ਤੇ ਨੇ, ਤੇ 25 ਅਗਸਤ ਤੋਂ ਅਸੀਂ ਨਗਰ ਕੌਂਸਲ ਦਾ ਸਾਡਾ ਨਾ ਕੋਈ ਲੈਣ ਦੇਣ ਹੈ ਤੇ ਨਾ ਅਸੀਂ ਜਾ ਰਹੇ ਹਾਂ। ਲਗਭਗ 3 ਮਹੀਨੇ ਹੋ ਜਾਣਗੇ ਆ 25 ਤਰੀਕ ਨੂੰ। ਤੇ 3 ਮਹੀਨੇ ਦੇ ਵਿੱਚ ਜੇ ਕੋਈ ਕਿਤੇ ਕੋਈ ਸ਼ਰਾਰਤੀ ਸਾਡੇ ਖਿਲਾਫ ਜਾਂ ਸਾਨੂੰ ਦੁਬਾਰਾ ਫਸਾਉਣ ਲਈ, ਪਹਿਲਾਂ ਵੀ ਫਸਾਇਆ ਹੀ ਗਿਆ ਜੀ, ਜਿਹੜੀ ਟਰਾਲੀ ਅਗੌਲ ਪਿੰਡ ਮਿਲ ਰਹੀ ਹੈ ਤੇ ਪਰਚਾ ਸਾਡੇ ਤੇ ਹੋ ਰਿਹਾ, ਉਹ ਸ਼ਰਾਰਤੀ ਅਨਸਰ ਸਾਨੂੰ ਫਸਾਉਣ ਲਈ ਕੁਝ ਸਮਾਨ ਸਿੱਟ ਦਿੰਦਾ ਜਾਂ ਕੁਝ ਰੱਖ ਦਿੰਦਾ, ਤਾਂ ਉਹਦਾ ਜ਼ਿੰਮੇਵਾਰ ਅਸੀਂ ਥੋੜ੍ਹੀ ਹੋਵਾਂਗੇ ਜੀ। ਸਾਡਾ ਤਾਂ ਕੋਈ ਲੈਣ ਦੇਣ ਹੈ ਹੀ ਨਹੀਂ। ਇਸ ਕਰਕੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਕੁਝ ਸ਼ਰਾਰਤੀ ਬੰਦੇ ਜਿਹੜੇ ਨੇ ਉਹ ਤੁਹਾਨੂੰ ਉਂਗਲ ਲਾ ਰਹੇ ਨੇ, ਤੁਸੀਂ ਉਹਨਾਂ ਦੀਆਂ ਉਂਗਲਾਂ 'ਚ ਨਾ ਆਓ। ਇਹ ਸਾਰਾ ਸ਼ੜਯੰਤਰ ਉਹਨਾਂ ਦਾ ਹੀ ਰਚਿਆ ਹੋਇਆ ਹੈ।